ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਦੇ ਹੜ੍ਹ ਪੀੜਤ ਪਰਿਵਾਰਾਂ ਨੂੰ ਚੈੱਕ ਵੰਡਣ ਦਾ ਕੰਮ ਅਜਨਾਲਾ ਤੋਂ ਸ਼ੁਰੂ ਕੀਤਾ। ਇਸ ਦੌਰਾਨ ਫਸਲਾਂ, ਮਕਾਨਾਂ, ਦੁਕਾਨਾਂ ਅਤੇ ਹੋਰਨਾਂ ਕਾਰੋਬਾਰਾਂ ਦੇ ਹੋਏ ਨੁਕਸਾਨ ਸੰਬੰਧੀ ਮੁਆਵਜ਼ੇ ਦੇ ਚੈੱਕ ਪਲਾ ਪਿੰਡ ਦੀ ਖੰਡ ਮਿਲ ਵਿਖੇ ਕਰਵਾਏ ਗਏ ਸਮਾਗਮ ਦੌਰਾਨ ਤਕਸੀਮ ਕੀਤੇ ਗਏ। ਇਸ ਦੌਰਾਨ ਬੋਲਦਿਆਂ ਮੁੱਖ ਮੰਤਰੀ ਨੇ ਕਿਹਾ ਕਿ ਸਰਕਾਰ ਸੂਬੇ ਦੇ ਲੋਕਾਂ ਦੇ ਭਲੇ ਲਈ ਲਗਾਤਾਰ ਉਪਰਾਲੇ ਕਰ ਰਹੀ ਹੈ।
ਅੱਜ 13 ਅਕਤੂਬਰ ਹੈ ਤੇ ਅੱਜ ਅਸੀਂ ਇਸ ਪਵਿੱਤਰ ਧਰਤੀ ਤੋਂ, ਸ਼ਹੀਦਾਂ ਦੀ ਧਰਤੀ ਤੋਂ, ਗੁਰੂਆਂ ਦੀ ਧਰਤੀ ਤੋਂ ਅੱਜ ਮੁਆਵਜ਼ੇ ਦੇ ਚੈੱਕ ਵੰਡਣ ਵਾਸਤੇ ਅੱਜ ਸ਼ੁਰੂਆਤ ਕਰ ਰਹੇ ਹਾਂ। ਸਿਆਣੇ ਕਹਿੰਦੇ ਆ, ਜ਼ਖਮ ਤੇ ਮੱਲਮ ਉਦੋਂ ਹੀ ਲੱਗਣੀ ਚਾਹੀਦੀ ਹੈ ਜਦੋਂ ਜ਼ਖਮ ਅੱਲਾ ਹੋਵੇ, ਨਹੀਂ ਤਾਂ ਆਪਾਂ, ਮੈਂ ਬਹੁਤਾ ਕੋਈ ਨਿੰਦਿਆ ਚੁਗਲੀ ਕਰਨੀ ਆਇਆ ਇੱਥੇ, ਪਰ ਹਿਸਟਰੀ ਦੱਸਣੀ ਬਣਦੀ ਹੈ। ਇਦੋਂ ਪਹਿਲਾਂ ਵੀ ਬਹੁਤ ਵਾਰੀ ਹੜ੍ਹ ਆਏ ਨੇ, ਇਦੋਂ ਪਹਿਲਾਂ ਵੀ ਕੁਦਰਤ ਦੀਆਂ ਕਰੋਪੀਆਂ ਆਈਆਂ ਨੇ, ਗੜੇ ਪਏ ਨੇ, ਨੇਰੀਆਂ, ਝੱਖੜ, ਬਾਬਰੋਲੇ ਆਏ ਨੇ, ਬੜੀਆਂ ਗਰਦੌਰੀਆਂ ਹੋਈਆਂ ਨੇ, ਬੜੀਆਂ ਉਮੀਦਾਂ ਰੱਖੀਆਂ ਨੇ।